ਉਦਾਸ ਹੈ ਅੱਜ, ਬਹੁਤ ਮਨ ਅਪਸੈਟ ਹੈ ਨਾ, ਕੁਛ ਐਸਾ ਹੋ ਗਿਆ ਜਿਹੜਾ ਨਹੀਂ ਸੀ ਹੋਣਾ ਚਾਹੀਦਾ। ਚਲੋ ਤੁਹਾਡਾ ਮੂਡ ਠੀਕ ਕਰਦੇ। ਅੱਜ ਦੀ ਕਹਾਣੀ ਜਾਰਡਨ ਨਾਂ ਦੇ ਮੁੰਡੇ ਦੀ ਹੈ। ਉਹ ਵੀ ਸਵੇਰੇ ਸਵੇਰੇ ਉੱਠਿਆ ਫਰੈਸ਼, ਪਰ ਉੱਠਦੇ ਸਾਰ ਹੀ ਬਾਪੂ ਤੋਂ ਗਾਲਾਂ ਪੈ ਗਈਆਂ। ਬਾਪੂ ਉੱਚੀ ਉੱਚੀ ਬੋਲਣ ਲੱਗਿਆ, ਸ਼ਾਊਟ ਕਰਨ ਲੱਗਿਆ ਕਿ ਤੂੰ ਕੋਈ ਕੰਮ ਢੰਗ ਨਾਲ ਨਹੀਂ ਕਰਦਾ, ਕੱਪੜੇ ਖਿਲਰੇ ਰਹਿੰਦੇ ਆ, ਲੇਟ ਉੱਠਦਾ ਹੈ, ਹੱਥ ਨਹੀਂ ਵਟਾਉਂਦਾ ਘਰ ਦੇ ਕਿਸੇ ਕੰਮ 'ਚ। ਜਿਵੇਂ ਕਿਵੇਂ ਮੈਨੇਜ ਕਰਕੇ ਉਹ ਫਟਾਫਟ ਦਫ਼ਤਰ ਪਹੁੰਚਿਆ। ਦਫ਼ਤਰ 'ਚ ਜਾਣ ਸਾਰ ਬੌਸ ਤੋਂ ਗਾਲਾਂ ਪੈ ਗਈਆਂ। ਅੱਜ ਤਾਂ ਦਿਨ ਹੀ ਮਨਹੂਸ ਚੜ੍ਹਿਆ ਸੀ। ਉਹਦਾ ਬਿਲਕੁਲ ਕੰਮ 'ਤੇ ਦਿਲ ਨਹੀਂ ਲੱਗਿਆ ਤੇ ਛੁੱਟੀ ਲੈ ਕੇ ਘਰ ਵੱਲ ਨੂੰ ਤੁਰਨ ਲੱਗ ਗਿਆ। ਰਸਤੇ 'ਚ ਇੰਨਾ ਟਰੈਫਿਕ, ਸਾਰੇ ਰਸਤੇ ਗਾਲਾਂ ਕੱਢਦਾ ਆਇਆ ਵੀ ਜ਼ਿੰਦਗੀ ਜਿਹੜੀ ਹੈ ਨਾ ਨਰਕ ਬਣੀ ਪਈ ਹੈ, ਕਿਤੇ ਚੈਨ ਨਹੀਂ ਹੈਗਾ। ਘਰ ਜਾਣ ਦੀ ਬਜਾਏ ਉਹਨੇ ਸੋਚਿਆ ਕਿ ਮੈਂ ਕੈਫੇ 'ਤੇ ਜਾ ਕੇ ਦੋ ਘੁੱਟ ਕੌਫੀ ਦੇ ਪੀ ਕੇ ਆਉਣਾ। ਕੌਫੀ ਔਡਰ ਕੀਤੀ, ਕੌਫੀ ਦੀ ਸਿਪ ਲੈਣ ਹੀ ਲੱਗਿਆ ਸੀ ਵੀ ਸਾਹਮਣੇ ਟੇਬਲ 'ਤੇ ਇੱਕ ਔਰਤ ਦੇ ਉੱਤੇ ਕਾਕਰੋਚ ਡਿੱਗ ਪਿਆ ਸੀ ਕਿਤੋਂ। ਉਹ ਹਫੜਾ ਦਫੜੀ ਮਚਾਉਣ ਲੱਗੀ, ਇੱਧਰ ਉੱਧਰ ਭੱਜਣ ਲੱਗੀ ਕਾਕਰੋਚ ਤੋਂ ਡਰਦੀ। ਪੰਜ ਸੱਤ ਮਿੰਟ ਦੇ ਡਰਾਮੇ ਤੋਂ ਬਾਅਦ 'ਚ ਉਹਨੇ ਕਾਕਰੋਚ ਨੂੰ ਆਪਣੇ ਹੱਥ ਆਪਣੇ ਉੱਪਰੋਂ ਲਾਹ ਕੇ ਹੱਥ ਨਾਲ ਲਾਹ ਦਿੱਤਾ ਸੀ, ਪਰ ਜਦੋਂ ਉਹਨੇ ਹੱਥ ਨਾਲ ਸੁੱਟਿਆ ਤੇ ਉਹੀ ਕਾਕਰੋਚ ਡਿੱਗ ਕੇ ਅਗਲੀ ਲੇਡੀ 'ਤੇ ਡਿੱਗ ਪਿਆ। ਹੁਣ ਉਹਦਾ ਡਰਾਮਾ ਸ਼ੁਰੂ ਹੋ ਗਿਆ ਸੀ। ਥੋੜ੍ਹੀ ਦੇਰ ਨੂੰ ਜਿਹੜਾ ਵੇਟਰਸ ਸੀਗਾ ਵੇਟਰ ਸੀ ਉਹ ਭੱਜਿਆ ਆਇਆ, ਉਹਨੇ ਮੈਨੇਜ ਕਰਨ ਦੀ ਕੋਸ਼ਿਸ਼ ਕੀਤੀ ਤੇ ਹੁਣ ਉਹ ਕਾਕਰੋਚ ਵੇਟਰ 'ਤੇ ਡਿੱਗ ਪਿਆ। ਵੇਟਰ ਆਰਾਮ ਨਾਲ ਖੜ੍ਹਾ ਰਿਹਾ, ਕਾਕਰੋਚ ਨੂੰ ਵੇਖਦਾ ਰਿਹਾ। ਫਿਰ ਉਹਨੇ ਜਦੋਂ ਲੱਗਿਆ ਵੀ ਉਹ ਇੱਕ ਥਾਂ 'ਤੇ ਟਿਕ ਗਿਆ, ਉਹਨੇ ਹੱਥ ਨਾਲ ਲਾਹ ਕੇ ਰੈਸਟੋਰੈਂਟ ਤੋਂ ਬਾਹਰ ਸੁੱਟ ਦਿੱਤਾ ਸੀ। ਹੁਣ ਜਾਰਡਨ ਨੇ ਸਾਰਾ ਤਮਾਸ਼ਾ ਦੇਖ ਲਿਆ ਸੀ। ਦੇਖਦਾ ਦੇਖਦਾ ਸੋਚਣ ਲੱਗਿਆ ਕਿ ਕਾਕਰੋਚ ਦੀ ਗਲਤੀ ਸੀ ਔਰਤ ਦੇ ਉੱਤੇ ਡਿੱਗਣਾ, ਜਾਂ ਔਰਤ ਨੂੰ ਇਹ ਨਹੀਂ ਸੀ ਪਤਾ ਲੱਗਿਆ ਕਿ ਉਹ ਸਿਚੁਏਸ਼ਨ ਨੂੰ ਮੈਨੇਜ ਕਿਵੇਂ ਕਰੇ। ਕਾਕਰੋਚ ਤੇ ਵੇਟਰ 'ਤੇ ਵੀ ਡਿੱਗਿਆ ਸੀ, ਪਰ ਉਹਨੇ ਬਹੁਤ ਹੀ ਸੋਹਣੇ ਤਰੀਕੇ ਨਾਲ ਉਹਨੂੰ ਰਿਸਪੌਂਡ ਕੀਤਾ ਸੀ। ਫਿਰ ਉਹਨੇ ਆਪਣੀ ਸਿਚੁਏਸ਼ਨ ਨੂੰ ਦੁਹਰਾਇਆ ਕਿ ਪਾਪਾ ਦਾ ਕਸੂਰ ਸੀ, ਉਹ ਮੇਰੇ 'ਤੇ ਕਿਸੇ ਗੱਲੋਂ ਬਾਰੇ ਕਿਸੇ ਗੱਲੋਂ ਗਾਲਾਂ ਕੱਢੀਆਂ, ਉਹ ਭਰੇ ਪੀਤੇ ਬੈਠੇ ਸੀ ਕਿਸੇ ਗੱਲੋਂ। ਨਹੀਂ, ਉਹਨਾਂ ਦਾ ਕਸੂਰ ਨਹੀਂ ਸੀ, ਕਸੂਰ ਮੇਰਾ ਸੀ ਕਿ ਮੈਂ ਉਸ ਸਿਚੁਏਸ਼ਨ ਨੂੰ ਕਿਵੇਂ ਰਿਸਪੌਂਡ ਕੀਤਾ, ਮੈਂ ਅਪਸੈਟ ਹੋ ਗਿਆ। ਕੀ ਬੌਸ ਦੀ ਗਲਤੀ ਸੀ ਜਾਂ ਮੈਂ ਉਹਨੂੰ ਮੈਨੇਜ ਨਹੀਂ ਕਰ ਸਕਿਆ, ਉਹ ਗੱਲ ਨੂੰ ਹਜਮ ਨਹੀਂ ਕਰ ਸਕਿਆ, ਉਹ ਗੱਲ ਉਹ ਗਾਲਾਂ ਨੂੰ। ਬੌਸ ਤੇ ਸਹੀ ਕਹਿੰਦਾ ਸੀ, ਮੈਂ ਪ੍ਰੋਜੈਕਟ ਟਾਈਮ ਨਾਲ ਪੂਰਾ ਹੀ ਨਹੀਂ ਸੀ ਕੀਤਾ, ਤੇ ਪਾਪਾ ਵੀ ਸਹੀ ਕਹਿੰਦੇ ਸੀ, ਮੈਂ ਕੋਈ ਕੰਮ ਢੰਗ ਨਾਲ ਨਹੀਂ ਕਰਦਾ, ਮੈਂ ਲੇਟ ਉੱਠਦਾ, ਆਪਦਾ ਕਮਰਾ ਤੱਕ ਮੈਨੇਜ ਨਹੀਂ ਕਰਦਾ। ਕੀ ਟਰੈਫਿਕ ਦੀ ਗਲਤੀ ਸੀ? ਨਹੀਂ, ਮੈਂ ਹੀ ਉਸ ਨੂੰ ਹੈਂਡਲ ਨਹੀਂ ਕਰ ਸਕਿਆ, ਮੇਰੀ ਅਯੋਗਤਾ ਸੀ ਉਹਨੂੰ ਹੈਂਡਲ ਕਰਨ ਦੀ।
ਸਾਡੇ ਨਾਲ ਜ਼ਿੰਦਗੀ 'ਚ ਬਹੁਤ ਕੁਝ ਵਾਪਰ ਜਾਂਦਾ, ਬਹੁਤ ਕੁਝ ਗਲਤ ਵੀ ਹੁੰਦਾ, ਪਰ ਅਸੀਂ ਉਹ ਸਿਚੁਏਸ਼ਨ ਨੂੰ ਕਿਵੇਂ ਰਿਸਪੌਂਡ ਕਰਦੇ ਹਾਂ, ਇਹ 'ਤੇ ਡਿਪੈਂਡ ਕਰਦਾ ਵੀ ਸਾਡਾ ਮੂਡ ਕਿੱਦਾਂ ਦਾ। ਕਈ ਵਾਰ ਅਸੀਂ ਸਮੇਂ 'ਤੇ ਛੱਡ ਦਈਏ ਕਿ ਆਪਣੇ ਆਪ ਠੀਕ ਹੋ ਜਾਊਗਾ, ਕਿਉਂਕਿ ਜੋ ਅੱਜ ਘਾਓ ਲੱਗੇ ਨੇ, ਜੋ ਅੱਜ ਜ਼ਖਮ ਨੇ, ਉਹ ਕੱਲ੍ਹ ਤੱਕ ਉਨੇ ਦੁੱਖਦਾਰ ਨਹੀਂ ਰਹਿੰਦੇ। ਸਮਾਂ ਪੈ ਕੇ ਸਭ ਕੁਝ ਠੀਕ ਹੋ ਜਾਂਦਾ। ਹੋ ਗਿਆ ਨਾ ਮੂਡ ਠੀਕ? ਚਲੋ ਭੁੱਲ ਜਾਓ ਕਿ ਕੀ ਹੋਇਆ, ਸਮਾਂ ਦਿਓ, ਉਹਨੇ ਆਪਣੇ ਆਪ ਹੀਲ ਹੋ ਜਾਣਾ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜਸਵੀਰ ਕੌਰ ਤੇ ਤੁਸੀਂ ਵੇਖ ਰਹੇ ਹੋ ਜੇ Jdhaliwal Talks. ਜੇ ਤੁਹਾਨੂੰ ਮੇਰੀ ਸਟੋਰੀਜ਼ ਜਾਂ ਵੀਡੀਓਜ਼ ਚੰਗੀਆਂ ਲੱਗਦੀਆਂ ਨੇ, ਜੇ Jdhaliwal Talks ਨੂੰ ਫੋਲੋ ਕਰ ਸਕਦੇ ਹੋ YouTube, Instagram ਤੇ TikTok ਤੇ, ਹਰ ਹਫਤੇ ਇੱਕ ਨਵੀਂ ਕਹਾਣੀ ਸੁਣਨ ਲਈ। ਸਤਿ ਸ਼੍ਰੀ ਅਕਾਲ, ਆਪਾਂ ਮਿਲਦੇ ਹਾਂ ਅਗਲੇ ਹਫਤੇ।